ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਜਦੋਂ ਡੋਨਾਲਡ ਟਰੰਪ ਨੇ ਇੱਕ ਐਲਾਨ ਕੀਤਾ ਸੀ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੋ ਹੈ ਸੀਜ਼ ਫਾਇਰ ਹੈ ਤੇ ਸੀਜ਼ ਫਾਇਰ ਲਈ ਦੋਵੇਂ ਮੁਲਕ ਤਿਆਰ ਹੋ ਗਏ ਨੇ, ਅਤੇ ਉਸ ਬਿਆਨ ਤੋਂ ਬਾਅਦ ਜੋ ਹੈ ਭਾਰਤ ਦੀ ਸਿਆਸਤ ਦੇ ਵਿੱਚ ਕਾਫੀ ਉਬਾਲ ਵੀ ਆ ਗਿਆ ਸੀ। ਤੇ ਹੁਣ ਜੇ ਅਸੀਂ ਤਾਜ਼ਾ ਸਥਿਤੀ ਦੀ ਗੱਲ ਕਰੀਏ, ਹੁਣ ਟਰੰਪ ਦਾ ਇੱਕ ਹੋਰ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਸ ਦੇ ਵਿੱਚ ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਨੂੰ ਸਖਤ ਤਾੜਨਾ ਵੀ ਕੀਤੀ ਹੈ। ਸੋ ਟਰੰਪ ਨੇ ਆਖਿਰ ਆਪਣੇ ਨਵੇਂ ਬਿਆਨ ਦੇ ਵਿੱਚ ਕੀ ਕੁਝ ਕਿਹਾ ਹੈ ਭਾਰਤ ਅਤੇ ਪਾਕਿਸਤਾਨ ਨੂੰ ਲੈ ਕੇ, ਇਸ ਉੱਪਰ ਜ਼ਰੂਰ ਪੂਰੀ ਵਿਸਥਾਰ ਦੇ ਵਿੱਚ ਜਾਣਕਾਰੀ ਸਾਂਝੀ ਕਰਨਾ ਔਰ ਇਸ ਬਿਆਨ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਅਣਐਲਾਨਿਆ ਯੁੱਧ ਹੈ ਉਸ ਤੇ ਕੀ ਅਸਰ ਪੈਣ ਵਾਲਾ ਹੈ, ਜ਼ਰੂਰ ਇਸਦੇ ਸਾਰੇ ਪੱਖ ਸਾਂਝੇ ਕਰਿਓ।
ਦੇਖੋ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਖਾਸ ਤੌਰ ਤੇ ਇਸ ਖਿੱਤੇ ਦੀ ਰਾਜਨੀਤੀ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਪ੍ਰਭਾਵਿਤ ਕਰ ਰਹੇ ਨੇ। ਔਰ ਜੇ ਮੈਂ ਗੱਲ ਕਰਾਂ Punjab ਦੀ, ਜਿਹੜਾ ਭਾਰਤ ਵਾਲੇ ਖਿੱਤੇ ਦਾ Punjab ਹੈ, Punjab ਦੇ ਵਿੱਚ ਬਹੁ ਗਿਣਤੀ ਲੋਕ ਇਸ ਗੱਲ ਤੋਂ ਖੁਸ਼ ਨੇ ਕਿ ਜੰਗਬੰਦੀ ਹੋ ਰਹੀ ਹੈ, ਸੀਜ਼ ਫਾਇਰ ਹੋ ਗਿਆ, ਜੰਗ ਨਹੀਂ ਲੱਗੇਗੀ। ਪਰ ਭਾਰਤ ਦੇ ਵਿੱਚ ਹਜੇ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਕਈ ਵਿਰੋਧੀ ਪਾਰਟੀਆਂ ਦਾ ਰੁਖ ਇਸ ਰੂਪ ਦੇ ਵਿੱਚ ਹੈ ਕਿ ਡੋਨਲਡ ਟਰੰਪ ਇਸ ਸੰਘਰਸ਼ ਨੂੰ, ਜਿਹੜਾ ਇਨਸਾਫ ਦਾ ਸੰਘਰਸ਼ ਪਾਕਿਸਤਾਨ ਦੇ ਅੱਤਵਾਦੀ ਕੈਂਪਾਂ ਤੇ ਹਮਲੇ ਦੇ ਰੂਪ ਦੇ ਵਿੱਚ ਚੱਲ ਰਿਹਾ ਹੈ, ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਡੋਨਲਡ ਟਰੰਪ ਨੇ ਜਿਹੜੀ ਕੱਲ੍ਹ ਗੱਲ ਕੀਤੀ ਹੈ, ਕੱਲ੍ਹ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ ਹੈ। ਡੋਨਲਡ ਟਰੰਪ ਨੇ ਕੱਲ੍ਹ ਵਾਈਟ ਹਾਊਸ ਦੇ ਵਿੱਚ ਪੱਤਰਕਾਰਾਂ ਨੂੰ ਜਦੋਂ ਉਹ ਸੰਬੋਧਨ ਕਰ ਰਹੇ ਸੀ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਭਾਰਤ ਦੇ ਵਿਸ਼ੇ ਤੇ ਸੰਬੋਧਨ ਕੀਤਾ। ਹਾਲਾਂਕਿ ਡੋਨਲਡ ਟਰੰਪ ਨੇ ਚਾਈਨਾ ਨਾਲ ਲੈ ਕੇ ਅਮਰੀਕਾ ਦੇ ਰਿਸ਼ਤਿਆਂ ਦੇ ਉੱਤੇ ਵੀ ਗੱਲ ਕੀਤੀ ਹੈ, ਪਰ ਜਿਹੜਾ ਸਾਡੇ ਮਸਲੇ ਦੇ ਉੱਤੇ ਉਹਨਾਂ ਨੇ ਗੱਲ ਕੀਤੀ, ਡੋਨਲਡ ਟਰੰਪ ਨੇ ਕੱਲ੍ਹ ਫੇਰ ਦੁਹਰਾ ਦਿੱਤਾ। ਉਹ ਕਹਿੰਦੇ ਕਿ ਭਾਰਤ ਔਰ ਪਾਕਿਸਤਾਨ ਅਗਰ ਯੁੱਧਬੰਦੀ ਨਹੀਂ ਕਰਦੇ, ਸੀਜ਼ ਫਾਇਰ ਨਹੀਂ ਕਰਦੇ, ਜੰਗ ਕਰਦੇ ਨੇ ਤੇ ਅਮਰੀਕਾ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵਪਾਰ ਨਹੀਂ ਕਰੇਗਾ। ਸੋ ਭਾਰਤ ਨੂੰ ਵੀ, ਪਾਕਿਸਤਾਨ ਨੂੰ ਵੀ ਡੋਨਲਡ ਟਰੰਪ ਨੇ ਤਾੜਤਾ, ਸਖਤ ਚੇਤਾਵਨੀ ਦਿੱਤੀ ਹੈ। ਔਰ ਉਹਨਾਂ ਦੀ ਇਸ ਤਾੜਨਾ ਦਾ ਉਦੇਸ਼ ਇਹ ਹੈ ਕਿ ਉਹ ਇਸ ਖਿੱਤੇ 'ਚ ਪਰਮਾਣੂ ਜੰਗ ਨੂੰ ਨਹੀਂ ਵੇਖਣਾ ਚਾਹੁੰਦੇ। ਉਹਨਾਂ ਨੇ ਕੱਲ੍ਹ ਸਾਫ਼ ਤੌਰ ਤੇ ਕਿਹਾ ਕਿ ਦੋਵੇਂ ਪਰਮਾਣੂ ਸ਼ਕਤੀਆਂ ਨੇ, ਅਗਰ ਆਪਸ ਦੇ ਵਿੱਚ ਯੁੱਧ ਹੁੰਦਾ ਹੈ ਤੇ ਲੱਖਾਂ ਲੋਕਾਂ ਦੀ ਜਾਨ ਨੂੰ ਖਤਰਾ ਹੈ। ਤੇ ਉਹਨਾਂ ਨੇ ਸਾਫ਼ ਤੌਰ ਤੇ ਦੋਹਾਂ ਮੁਲਕਾਂ ਨੂੰ ਕਹਿ ਦਿੱਤਾ ਕਿ ਤੁਸੀਂ ਤੈਅ ਕਰਨਾ ਹੈ, ਅਗਰ ਜੰਗ ਕਰੋਗੇ ਤੇ ਵਪਾਰ ਨਹੀਂ ਹੋਏਗਾ, ਅਗਰ ਯੁੱਧਬੰਦੀ ਕਰੋਗੇ ਤੇ ਵਪਾਰ ਹੋਏਗਾ। ਤੇ ਡੋਨਲਡ ਟਰੰਪ ਕਹਿੰਦੇ, ਮੈਂ ਹੁਣ ਇੰਡੀਆ ਨਾਲ ਵੀ, ਪਾਕਿਸਤਾਨ ਨਾਲ ਵੀ ਵਪਾਰ ਅੱਗੇ ਵਧਾਵਾਂਗਾ। ਸੋ ਡੋਨਲਡ ਟਰੰਪ ਨੇ ਹਾਲਾਂਕਿ ਇਹ ਵੀ ਕਿਹਾ ਕਿ ਦੋਵੇਂ ਮੁਲਕਾਂ ਦੀ, ਭਾਰਤ ਤੇ ਪਾਕਿਸਤਾਨ ਦੀ ਲੀਡਰਸ਼ਿਪ ਬਹੁਤ ਸਿਆਣੀ ਹੈ ਤੇ ਉਹਨਾਂ ਕੋਲੇ ਹਾਲਾਤਾਂ ਨੂੰ ਸਮਝਣ ਤੇ ਗੰਭੀਰਤਾ ਨਾਲ ਹਾਲਾਤਾਂ ਨੂੰ ਮਹਿਸੂਸ ਕਰਨ ਦਾ ਤਜਰਬਾ ਹੈ। ਪਰ ਡੋਨਲਡ ਟਰੰਪ ਦੇ ਇਸ ਬਿਆਨ ਨੇ ਇੱਕ ਵਾਰ ਫੇਰ ਦੇਸ਼ ਦੀ ਸਿਆਸਤ ਦੇ ਵਿੱਚ ਉਬਾਲਾ ਲਿਆਤਾ। ਭਾਰਤ ਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਡੋਨਲਡ ਟਰੰਪ ਦੇ ਤਾਜ਼ੇ ਬਿਆਨ ਦੇ ਉੱਪਰ ਵੀ ਸਵਾਲ ਚੱਕ ਰਹੀਆਂ ਨੇ। ਅਸਲ ਦੇ ਵਿੱਚ ਵਿਰੋਧੀ ਪਾਰਟੀਆਂ ਨੂੰ ਇਸ ਗੱਲ ਦੀ ਦਿੱਕਤ ਹੈ ਕਿ ਡੋਨਲਡ ਟਰੰਪ ਕੌਣ ਹੁੰਦੇ ਨੇ ਇਹ ਐਲਾਨ ਕਰਨ ਵਾਲੇ ਕਿ ਸੀਜ਼ ਫਾਇਰ ਹੋ ਗਿਆ, ਕਿ ਭਾਰਤ ਔਰ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਹੋ ਗਿਆ। ਇਸ ਗੱਲ ਨੂੰ ਲੈ ਕੇ ਵਿਰੋਧੀ ਪਾਰਟੀਆਂ ਵਾਲੇ ਸਿਆਸੀ ਤੌਰ ਤੇ ਭੜਕੇ ਹੋਏ ਨੇ ਔਰ ਨਰਿੰਦਰ ਮੋਦੀ ਦੀ ਸਰਕਾਰ ਨੂੰ ਨਿਸ਼ਾਨਾ ਬਣਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਨਾਲ ਡੋਨਲਡ ਟਰੰਪ ਨੇ ਇਹ ਐਲਾਨ ਕੀਤਾ ਹੈ, ਨਰਿੰਦਰ ਮੋਦੀ ਇਹਦੇ ਤੇ ਸਫਾਈ ਦੇਣ, ਇਹਦੇ ਤੇ ਸਪਸ਼ਟੀਕਰਨ ਦੇਣ ਔਰ ਨਰਿੰਦਰ ਮੋਦੀ ਉਹਨਾਂ ਨੇ ਆਪਣੇ ਭਾਸ਼ਣ 'ਚ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਕੋਈ, ਉਹਦੇ ਤੋਂ ਉਹ ਜ਼ਿਆਦਾ ਹਮਲਾਵਰ ਹੋ ਗਏ ਨੇ ਜਿੰਨੀਆਂ ਪੰਜਾਬ ਦੀਆਂ, ਦੇਸ਼ ਦੀਆਂ ਵਿਰੋਧੀ ਧਿਰਾਂ ਨੇ। ਪਰ ਡੋਨਲਡ ਟਰੰਪ ਦੇ ਫੈਸਲੇ ਨੇ ਇੱਕ ਤਰੀਕੇ ਨਾਲ ਡੋਨਲਡ ਟਰੰਪ ਨੂੰ ਇਸ ਖਿੱਤੇ ਦੇ ਵਿੱਚ ਇੱਕ ਮਜ਼ਬੂਤ ਲੀਡਰ ਦੇ ਤੌਰ ਤੇ ਉਭਾਰਿਆ ਹੈ। ਬਹੁਤਾ ਸਮਾਂ ਪੁਰਾਣਾ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ, ਉਹਨਾਂ ਦੀ ਜਿਹੜੀ ਸ਼ਖਸੀਅਤ ਹੁੰਦੀ ਸੀ, ਉਹ ਪ੍ਰਭਾਵਿਤ ਕਰਦੀ ਸੀ। ਹਾਲਾਂਕਿ ਭਾਰਤ ਦੇ ਵਿੱਚ ਭਾਵੇਂ ਸਮੇਂ-ਸਮੇਂ ਤੇ ਜਿਹੜੇ ਕਿਸਾਨੀ ਅੰਦੋਲਨ ਨੇ, ਉਹ ਵੀ ਅਮਰੀਕਾ ਦੇ ਖਿਲਾਫ ਹੁੰਦੇ ਰਹੇ ਨੇ। ਅਮਰੀਕਾ ਦੇ ਸਮੇਂ-ਸਮੇਂ ਦੇ ਰਾਸ਼ਟਰਪਤੀਆਂ ਦੇ ਖਿਲਾਫ ਭਾਵੇਂ ਲੈਫਟ ਪਾਰਟੀਆਂ ਹੋਣ, ਵੱਡੇ ਵੱਡੇ ਅੰਦੋਲਨ ਮੁਲਕ ਦੇ ਵਿੱਚ ਵੀ ਹੋਏ ਨੇ, ਅਮਰੀਕੀ ਨੀਤੀਆਂ ਦੇ ਖਿਲਾਫ ਵੀ ਹੋਏ ਨੇ। ਪਰ ਇਸ ਵਾਰ ਡੋਨਲਡ ਟਰੰਪ ਨੇ ਜਿਹੜਾ ਸਟੈਂਡ ਲਿਆ ਕਿ ਇਸ ਖਿੱਤੇ ਦੇ ਵਿੱਚ ਮੈਨੂੰ ਜੰਗ ਪ੍ਰਵਾਨ ਨਹੀਂ ਹੈ, ਤੇ ਸਾਡੇ ਮੁਲਕ ਦੀਆਂ ਭਾਵੇਂ ਖੱਬੇ ਪੱਖੀਆਂ ਪਾਰਟੀਆਂ ਨੇ ਤੇ ਭਾਵੇਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੀ ਨੇ, ਸਾਡੀਆਂ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਜੰਗ ਦਾ ਵਿਰੋਧ ਕਰਦੀਆਂ ਰਹੀਆਂ ਨੇ ਇਸ ਖਿੱਤੇ ਦੇ ਵਿੱਚ। ਸੋ ਜੇ ਮੈਂ ਇਸ ਖਿੱਤੇ ਦੀ ਹੋਈ ਗੱਲ ਕਰਾਂ ਤੇ ਕਿਸਾਨ ਜਥੇਬੰਦੀਆਂ ਨੂੰ ਡੋਨਲਡ ਟਰੰਪ ਦਾ ਇਹ ਫੈਸਲਾ ਵੀ ਪ੍ਰਵਾਨ ਹੈ ਔਰ ਪਸੰਦ ਆਇਆ ਹੈ। ਹਾਲਾਂਕਿ ਸਾਰੀਆਂ ਕਿਸਾਨ ਜਥੇਬੰਦੀਆਂ ਜਦੋਂ ਐਗਰੀਕਲਚਰ ਦੀ ਗੱਲ ਆਉਂਦੀ ਹੈ, ਖੇਤੀਬਾੜੀ ਨੀਤੀਆਂ ਦੀ ਗੱਲ ਆਉਂਦੀ ਹੈ, ਅਮਰੀਕਾ ਤੇ ਭਾਰਤ ਦੇ ਵਪਾਰ ਸਮਝੌਤੇ ਦੀ ਗੱਲ ਆਉਂਦੀਆਂ ਨੇ, ਤੇ ਡੋਨਲਡ ਟਰੰਪ ਦਾ ਵਿਰੋਧ ਕਰਦੀਆਂ ਨੇ। ਸੋ ਇੱਕ ਤਰੀਕੇ ਨਾਲ ਡੋਨਲਡ ਟਰੰਪ ਦਾ ਦਖਲ ਭਾਰਤ ਦੀ ਸਿਆਸਤ ਦੇ ਵਿੱਚ ਹਜੇ ਤੱਕ ਇਸ ਰੂਪ 'ਚ ਰਿਹਾ ਕਿ ਹਮੇਸ਼ਾ ਹੀ ਵਿਰੋਧੀ ਪਾਰਟੀਆਂ ਵਿਰੋਧ ਕਰਦੀਆਂ ਰਹੀਆਂ ਨੇ, ਪਰ ਇਸ ਵਾਰ ਡੋਨਲਡ ਟਰੰਪ ਦਾ ਕੌਮੀ ਵਿਰੋਧੀ ਪਾਰਟੀਆਂ ਦਾ ਵਿਰੋਧ ਕਰ ਰਹੀਆਂ ਨੇ ਸਿਰਫ ਇਸ ਵਿਸ਼ੇ ਤੇ ਕਿ ਡੋਨਲਡ ਟਰੰਪ ਨੇ ਸੀਜ਼ ਫਾਇਰ ਦਾ ਐਲਾਨ ਕਿਉਂ ਤੇ ਕਿਵੇਂ ਕੀਤਾ, ਉਹ ਕਿਵੇਂ ਭਾਰਤ ਦੇ ਅੰਦਰੂਨੀ ਮਾਮਲਿਆਂ 'ਚ ਦਖਲ ਦੇ ਸਕਦੇ ਨੇ। ਪਰ ਕਿਸਾਨ ਜਥੇਬੰਦੀਆਂ, ਖਾਸ ਤੌਰ ਤੇ ਪੰਜਾਬ ਦੀਆਂ, haryana ਦੀਆਂ, ਉਹ ਡੋਨਲਡ ਟਰੰਪ ਦੇ ਇਸ ਫੈਸਲੇ ਦੇ ਸਮਰਥਨ ਦੇ ਵਿੱਚ ਨੇ ਔਰ ਇਹ ਨਵੀਂ ਤਰ੍ਹਾਂ ਦੀ ਜਿਹੜੀ ਪੋਲੀਟੀਕਲ ਤਸਵੀਰ ਹੈ, ਇਹ ਦੇਸ਼ ਔਰ punjab ਦੀ ਸਿਆਸਤ ਦੇ ਵਿੱਚ ਬਣ ਰਹੀ ਹੈ, ਜਿਹਦੇ ਵਿੱਚ ਧੁਰਾ ਡੋਨਲਡ ਟਰੰਪ ਨੇ।
Let's stop it. Let's stop it. If you stop it, we'll do a trade. If you don't stop it, we're not going to do any trade.
Bharat पर आतंकी हमला हुआ तो मुंह तोड़ जवाब दिया जाएगा। हम अपने तरीके से, अपनी शर्तों पर जवाब देकर रहेंगे। हर उस जगह जाकर कठोर कार्रवाई करेंगे जहां से आतंकी जड़ें निकलती हैं। दूसरा, कोई भी न्यूक्लियर ब्लैकमेल भारत नहीं सहेगा। न्यूक्लियर ब्लैकमेल की आड़ में पनप रहे आतंकी ठिकानों पर भारत सटीक और निर्णायक प्रहार करेगा।
प्रधानमंत्री नरेंद्र मोदी जी का वक्तव्य हम सबने सुना। ठीक उससे कुछ मिनट पहले अमेरिकी राष्ट्रपति डोनाल्ड ट्रंप का वक्तव्य सुना, जो बहुत व्यथित करने वाला था, जिसने तमाम भारतवासियों को चौंका दिया। भारत की संस्कृति में सिंदूर के साथ कभी सौदा संभव नहीं है। डोनाल्ड ट्रंप ने कहा कि ट्रेड, व्यापार को हथियार बना के उन्होंने हमसे ऑपरेशन सिंदूर रुकवाया। हम उम्मीद करते थे कि प्रधानमंत्री अपने वक्तव्य में इसका करारा और त्वरित जवाब देंगे, वो नहीं हुआ।
ਦੇਖੋ, ਇੱਕ ਗੱਲ ਤਾਂ ਸਾਫ਼ ਹੈ ਕਿ ਪਾਕਿਸਤਾਨ ਨੇ ਵੀ ਸਵਾਗਤ ਕੀਤਾ ਹੈ ਡੋਨਲਡ ਟਰੰਪ ਦੇ ਬਿਆਨ ਦਾ, ਅਮਰੀਕਾ ਦੇ ਰਾਸ਼ਟਰਪਤੀ ਦੇ ਬਿਆਨ ਦਾ। ਹੁਣ ਮੈਨੂੰ ਇਹ ਲੱਗਦਾ ਜਿੰਨੇ ਭਰੋਸੇ ਦੇ ਨਾਲ ਡੋਨਲਡ ਟਰੰਪ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਜਾਂ ਮੈਨੂੰ ਚੁਣ ਲਓ ਜਾਂ ਯੁੱਧ ਚੁਣ ਲਓ, ਮੈਨੂੰ ਇਹ ਲੱਗਦਾ ਕਿ ਭਾਵੇਂ ਦੋਵੇਂ ਸਰਕਾਰਾਂ ਖੁੱਲ੍ਹ ਕੇ ਇਸ ਗੱਲ ਦਾ ਜ਼ਿਕਰ ਨਾ ਕਰਨ, ਭਾਵੇਂ ਨਾ ਐਡਮਿਟ ਕਰਨ ਕਿ ਇਸ ਤਰ੍ਹਾਂ ਦੀ ਸਾਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਸੀ, ਪਰ ਕਿਉਂਕਿ ਹੁਣ ਡੋਨਲਡ ਟਰੰਪ ਦਾ ਬਿਆਨ ਆ ਗਿਆ ਤੇ ਹੁਣ ਦੋਵੇਂ ਸਰਕਾਰਾਂ ਇਸ ਗੱਲ ਨੂੰ ਨਕਾਰ ਨਹੀਂ ਸਕਦੀਆਂ। ਔਰ ਅੱਜ ਦੇ ਸਮੇਂ ਦੇ ਵਿੱਚ ਭਾਰਤ ਔਰ ਅਮਰੀਕਾ ਦਾ ਜਿਹੜਾ ਬਿਜ਼ਨਸ ਹੈ, ਕਾਰੋਬਾਰ ਹੈ, ਭਾਵੇਂ ਉਹ ਦੋ ਪੱਖੀ ਹੈ, ਸਮਝੌਤੇ ਅਮਰੀਕਾ ਨੂੰ ਵੀ ਫਾਇਦਾ ਕਰਦੇ ਨੇ, ਭਾਰਤ ਨੂੰ ਵੀ ਫਾਇਦਾ ਕਰਦੇ ਨੇ, ਪਰ ਕਿਤੇ ਨਾ ਕਿਤੇ ਜਦੋਂ ਵਪਾਰਕ ਹਿੱਤ ਆ ਜਾਂਦੇ ਨੇ, ਜਦੋਂ ਰੋਜ਼ੀ ਰੋਟੀ, ਕਾਰੋਬਾਰ, ਵਿਕਾਸ ਦੇ ਮਸਲੇ ਆ ਜਾਂਦੇ ਨੇ, ਤੇ ਪੋਲੀਟੀਕਲ ਤੌਰ ਦੇ ਉੱਤੇ ਸਰਕਾਰਾਂ ਯੁੱਧ ਵਾਲੇ ਪਾਸੇ ਧਿਆਨ ਘੱਟ ਦਿੰਦੀਆਂ ਨੇ। ਇਹ ਪਾਕਿਸਤਾਨ ਦੇ ਨਾਲ ਵੀ ਅਜਿਹੀ ਸਥਿਤੀ ਹੈ, ਕਿਉਂਕਿ ਇੰਟਰਨੈਸ਼ਨਲ ਮੋਨਿਟਰੀ ਫੰਡ ਦੇ ਵਿੱਚੋਂ ਵੀ 1 ਅਰਬ US dollar ਦੀ ਸੈਂਕਸ਼ਨ ਹੋਈ ਹੈ ਔਰ ਉਹਦੇ ਚ ਅਮਰੀਕਾ ਦੀ ਭੂਮਿਕਾ ਵੱਡੀ ਰਹੀ ਹੈ। ਸੋ ਮੈਨੂੰ ਲੱਗਦਾ ਪਾਕਿਸਤਾਨ ਵੀ ਹੁਣ ਹਥਿਆਰਾਂ ਵਾਲੇ ਪਾਸੇ ਜਾਂ ਯੁੱਧ ਵਾਲੇ ਪਾਸੇ ਜ਼ਿਆਦਾ ਨਹੀਂ ਸੋਚੇਗਾ ਔਰ ਤਰਜੀਹ ਵਪਾਰ ਵਾਲੇ ਪਾਸੇ ਰੱਖੇਗਾ। ਔਰ ਇਹਦੇ ਨਾਲ ਜਿਹੜੀ ਆਮ ਆਵਾਮ ਹੈ, ਭਾਵੇਂ ਭਾਰਤ ਦੀ ਹੈ, ਭਾਵੇਂ ਪਾਕਿਸਤਾਨ ਦੀ ਹੈ, ਉਹਨਾਂ ਦਾ ਭਲਾ ਹੈ ਅਗਰ ਉਹ ਯੁੱਧ ਤੋਂ ਦੂਰ ਰਹਿੰਦੇ ਨੇ ਦੋਵੇਂ ਮੁਲਕ, ਕਿਉਂਕਿ ਸਭ ਤੋਂ ਵੱਧ ਨੁਕਸਾਨ ਭਾਵੇਂ 71 ਦੀ ਜੰਗ ਹੈ, ਭਾਵੇਂ 65 ਦੀ ਜੰਗ ਹੈ ਤੇ ਭਾਵੇਂ ਕਾਰਗਿਲ ਹੈ, ਉਹ ਭਾਰਤ ਵਾਲੇ ਪਾਸਿਓਂ ਸਭ ਤੋਂ ਵੱਧ ਨੁਕਸਾਨ ਪੰਜਾਬ ਨੂੰ ਹੀ ਝੱਲਣਾ ਪਿਆ, ਭਾਵੇਂ ਸਾਡੇ ਫੌਜੀ ਸ਼ਹੀਦ ਹੋਏ ਨੇ ਤੇ ਭਾਵੇਂ ਸਾਡੇ ਉਸ ਖਿੱਤੇ 'ਚ ਵਪਾਰ ਕਾਰੋਬਾਰ ਪ੍ਰਭਾਵਿਤ ਹੋਇਆ। ਸੋ ਮੇਰਾ ਇਹ ਮੰਨਣਾ ਹੈ ਕਿ ਵੱਡਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਭਾਰਤ ਦੀ ਔਰ ਪਾਕਿਸਤਾਨ ਦੀ ਸਿਆਸਤ ਤੇ ਡੋਨਲਡ ਟਰੰਪ ਦਾ ਜਾਂ ਕਿਸੇ ਵੀ ਅਮਰੀਕੀ ਰਾਸ਼ਟਰਪਤੀ ਦਾ ਬਣਿਆ ਰਹੇਗਾ, ਅਗਰ ਉਹ ਇਸ ਨੀਤੀ ਨਾਲ ਚੱਲਦਾ ਹੈ।
कल अमेरिकी राष्ट्रपति ने एक्स पर पोस्ट किया कि वो कश्मीर में मध्यस्थता करेंगे। यह स्वीकार्य नहीं हो सकता किसी भी भारतवासी को। पिछली कई सरकारों ने, उसमें भाजपा की सरकारें भी रही हैं, ये उन्होंने सुनिश्चित किया है कि कश्मीर एक बायलैटरल मुद्दा है, उसका अंतर्राष्ट्रीयकरण संभव नहीं है। उसको भी हमने कोई चुनौती आधिकारिक तौर पे नहीं दी, प्रधानमंत्री ने कोई उत्तर नहीं दिया। यह भी हैरान करने वाली बात है। परसों सीज फायर की घोषणा डोनाल्ड ट्रंप ने एक्स के माध्यम से दी। हम हैरान हैं कि यह कैसे हो सकता है, यह संभव ही नहीं हो सकता।
ਡੱਲਾ ਜੀ, ਤੁਸੀਂ ਸਾਰੇ ਵਿਰੋਧੀ ਧਿਰਾਂ ਦੇ ਰਿਐਕਸ਼ਨ ਵੀ ਜੋ ਹੈ ਇਸ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ। ਸੋ ਦੇਖ ਰਹੇ ਹਾਂ ਕਿ ਦੇਸ਼ ਦੀ ਜਿਹੜੀ ਸਿਆਸਤ ਵਿੱਚ ਵਿਰੋਧੀ ਪਾਰਟੀਆਂ ਲਗਾਤਾਰ ਜੋ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੇ ਸਵਾਲਾਂ ਦੇ ਵਿੱਚ ਘੇਰ ਰਹੀਆਂ ਨੇ। ਕਈ ਵੱਡੇ ਜੋ ਹੈ ਸਵਾਲ ਖੜੇ ਕੀਤੇ ਜਾ ਰਹੇ ਨੇ ਤਾਜ਼ਾ ਗਤੀਵਿਧੀਆਂ ਨੂੰ ਲੈ ਕੇ। ਸੋ ਜ਼ਰੂਰ ਇਹ ਗੱਲ ਵੀ ਸਾਂਝੀ ਕਰਨਾ ਕਿ ਜਿਹੜਾ ਕੱਲ ਪ੍ਰਧਾਨ ਮੰਤਰੀ ਨੇ ਆਪਣਾ ਭਾਸ਼ਣ ਦਿੱਤਾ ਇਸ ਜੰਗ ਨੂੰ ਲੈ ਕੇ ਜਾਂ ਜਿਹੜੀ ਜੰਗ ਬੰਦੀ ਹੋਈ ਉਸ ਸਭ ਨੂੰ ਲੈ ਕੇ, ਸੋ ਜਿਹੜਾ ਕੱਲ ਦਾ ਭਾਸ਼ਣ ਹੈ ਉਸ ਦੇ ਵਿੱਚ ਕਿਤੇ ਵੀ ਪ੍ਰਧਾਨ ਮੰਤਰੀ ਨੇ ਟਰੰਪ ਦਾ ਜ਼ਿਕਰ ਤੱਕ ਨਹੀਂ ਕੀਤਾ ਕਿ ਸੀਜ਼ ਫਾਇਰ ਨੂੰ ਲੈ ਕੇ ਕੋਈ ਗੱਲ ਟਰੰਪ ਨੇ ਕੀਤੀ ਹੋਵੇ ਜਾਂ ਟਰੰਪ ਜਾਂ ਅਮਰੀਕਾ ਦਾ ਜੋ ਦਖਲ ਹੈ, ਕਿਤੇ ਵੀ ਕੱਲ ਦੇ ਬਿਆਨ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ। ਸੋ ਜ਼ਰੂਰ ਇਹ ਵੀ ਦੇਖਣ ਨੂੰ ਮਿਲਿਆ ਕੱਲ ਦੇ ਜਿਹੜੇ ਭਾਸ਼ਣ ਦੇ ਵਿੱਚ ਕਿ ਉਹਨਾਂ ਨੇ ਪਾਕਿਸਤਾਨ ਨੂੰ ਲੈ ਕੇ ਆਪਣਾ ਰੁਖ ਜਿਹੜਾ ਉਸੇ ਤਰ੍ਹਾਂ ਨਾਲ ਉਹਨਾਂ ਦਾ ਰੁਖ ਬਹੁਤ ਸਖਤੀ ਦੇ ਵਿੱਚ ਹੀ ਰਿਹਾ, ਜੋ ਵੀ ਉਹਨਾਂ ਨੇ ਗੱਲਾਂ ਪਾਕਿਸਤਾਨ ਨੂੰ ਲੈ ਕੇ ਕੀਤੀਆਂ। ਸੋ ਪ੍ਰਧਾਨ ਮੰਤਰੀ ਦੀ ਰਣਨੀਤੀ ਨੂੰ ਇਸ ਵੇਲੇ ਕਿਸ ਤਰ੍ਹਾਂ ਦੇਖਿਆ ਤੇ ਸਮਝਿਆ ਜਾਵੇ? ਕਈ ਤਰ੍ਹਾਂ ਦੇ ਸਵਾਲ ਹੁਣ ਜ਼ਰੂਰ ਖੜੇ ਹੋ ਰਹੇ ਨੇ ਕੱਲ ਦੇ ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ ਬਾਅਦ, ਤੇ ਨਾਲ ਦੀ ਨਾਲ ਸਵਾਲ ਹੁਣ ਇਹ ਵੀ ਖੜਾ ਹੋ ਰਿਹਾ ਕਿ ਜਿਹੜੇ ਨਰਿੰਦਰ ਮੋਦੀ ਅਤੇ ਟਰੰਪ ਦੇ ਵਿਚਕਾਰ ਦੋਸਤਾਨਾ ਸੰਬੰਧ ਸੀ, ਉਹ ਹੁਣ ਕਿੱਥੇ ਖੜੇ ਨੇ? ਤੁਹਾਨੂੰ ਹੁਣ ਇਹ ਸਥਿਤੀਆਂ ਵੇਖਦਿਆਂ ਹੋਇਆ ਕੀ ਲੱਗਦਾ? ਆਪਣਾ ਐਨਾਲਿਸਿਸ ਜ਼ਰੂਰ ਸਾਂਝਾ ਕਰਿਓ।
ਦੇਖੋ, ਜਿਵੇਂ ਅਸੀਂ ਸੁਣਿਆ ਵੀ ਹੈ ਕਿ ਵਿਰੋਧੀ ਧਿਰਾਂ ਹਮਲਾਵਰ ਨੇ ਪ੍ਰਧਾਨ ਮੰਤਰੀ ਤੇ, ਔਰ ਪ੍ਰਧਾਨ ਮੰਤਰੀ ਦਾ ਜਿਹੜਾ ਭਾਸ਼ਣ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣ ਦੇ ਉੱਤੇ ਵੀ ਉਹ ਬਾਰ-ਬਾਰ ਸਵਾਲ ਖੜੇ ਕਰ ਰਹੇ ਨੇ। ਔਰ ਪ੍ਰਧਾਨ ਮੰਤਰੀ ਨੇ ਵੀ ਆਪਣੇ ਭਾਸ਼ਣ ਦੇ ਵਿੱਚ ਬਿਲਕੁਲ ਜ਼ਿਕਰ ਨਹੀਂ ਕੀਤਾ ਡੋਨਲਡ ਟਰੰਪ ਦਾ, ਬਲਕਿ ਉਹਨਾਂ ਨੇ ਪਾਕਿਸਤਾਨ ਦੇ ਉੱਪਰ ਆਪਣਾ ਹਮਲਾਵਰ ਰੁਖ ਜਾਰੀ ਰੱਖਿਆ ਔਰ ਪਾਕਿਸਤਾਨ ਨੂੰ ਸਿੱਧੀ ਚੇਤਾਵਨੀ ਦਿੱਤੀ ਕਿ ਅਸੀਂ ਪਾਕਿਸਤਾਨ ਦਾ ਜਿਹੜਾ ਰਵੱਈਆ ਉਹ ਵੇਖਾਂਗੇ ਕਿ ਆਉਣ ਵਾਲੇ ਸਮੇਂ 'ਚ ਉਹਦਾ ਰਵੱਈਆ ਕਿਸ ਤਰ੍ਹਾਂ ਦਾ ਹੈ। ਔਰ ਇੱਕ ਬਹੁਤ ਵੱਡੀ ਗੱਲ ਪ੍ਰਧਾਨ ਮੰਤਰੀ ਨੇ ਇਹ ਵੀ ਕਹਿਤੀ ਉਹ ਕਹਿੰਦੇ ਪਰਮਾਣੂ ਦੇ ਮੁੱਦੇ ਤੇ ਅਸੀਂ ਬਲੈਕਮੇਲ ਨਹੀਂ ਹੋਵਾਂਗੇ। ਸੋ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਨੇ ਆਪਣੇ ਕੱਲ ਦੇ ਭਾਸ਼ਣ ਦੇ ਨਾਲ ਪਾਕਿਸਤਾਨ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਅੱਜ ਵੀ ਉੱਥੇ ਹੀ ਖੜੇ ਹਾਂ, ਅਗਰ ਸਾਡੇ ਮੁਲਕ ਦੇ ਵਿੱਚ ਦੁਬਾਰਾ ਅੱਤਵਾਦੀ ਹਮਲੇ ਹੁੰਦੇ ਨੇ ਤੇ ਸਾਡਾ ਆਪਰੇਸ਼ਨ ਸਿੰਦੂਰ ਜਾਰੀ ਰਹੇਗਾ, ਉਹ ਖਤਮ ਨਹੀਂ ਹੈ, ਉਹ ਟੈਂਪਰੇਰੀ ਸਸਪੈਂਡ ਹੈ, ਉਹ ਜਾਰੀ ਰਹੇਗਾ। ਸੋ ਪਾਕਿਸਤਾਨ ਦੇ ਪ੍ਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਰੁਖ ਤਾਂ ਕੜਾ ਹੀ ਰਿਹਾ ਔਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਇਹ ਇੱਕ ਨਵਾਂ ਨਾਰਮਲ ਹੈ, ਨਿਊ ਨਾਰਮਲ ਹੈ, ਮਤਲਬ ਅਗਰ ਅੱਤਵਾਦੀ ਹਮਲਾ ਹੋਇਆ ਤੇ ਭਾਰਤੀ ਫੌਜ ਅੱਤਵਾਦੀ ਕੈਂਪਾਂ ਤੇ ਹਮਲਾ ਕਰੇਗੀ, ਉਹ ਭਾਵੇਂ ਕਿਤੇ ਵੀ ਹੋਣ, ਅਸੀਂ ਅੱਤਵਾਦ ਨੂੰ ਖਤਮ ਕਰਨਾ ਹੈ। ਪ੍ਰਧਾਨ ਮੰਤਰੀ ਨੇ ਡੋਨਲਡ ਟਰੰਪ ਦਾ ਜ਼ਿਕਰ ਨਹੀਂ ਕੀਤਾ। ਸੀਜ਼ ਫਾਇਰ ਦੇ ਮਸਲੇ ਤੇ ਪ੍ਰਧਾਨ ਮੰਤਰੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸਮਝਾ ਦਿੱਤਾ ਕਿ ਪਾਕਿਸਤਾਨ ਵਾਲੇ ਪਾਸਿਓਂ ਫੋਨ ਆਇਆ ਸੀ Director General of Military Operation ਦਾ। ਸੋ ਭਾਰਤ ਨੂੰ ਪਹਿਲਾਂ ਪਾਕਿਸਤਾਨ ਦੇ DGMO ਨੇ ਫੋਨ ਕੀਤਾ ਤੇ ਗੁਜ਼ਾਰਿਸ਼ ਕੀਤੀ, ਗੁਹਾਰ ਲਗਾਈ। ਉਸ ਤੋਂ ਪਹਿਲਾਂ ਪਾਕਿਸਤਾਨ ਅੰਤਰਰਾਸ਼ਟਰੀ ਕਮਿਊਨਿਟੀ ਕੋਲੋਂ ਮਦਦ ਮੰਗਦਾ ਰਿਹਾ ਹੈ। ਸੋ ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਪਾਕਿਸਤਾਨ ਦਾ ਫੋਨ ਆਇਆ, ਇਸ ਕਰਕੇ ਅਸੀਂ ਮੋਹਲਤ ਦਿੱਤੀ ਹੈ ਕਿ ਅਗਰ ਸਭ ਕੁਝ ਠੀਕ ਠਾਕ ਰਹਿੰਦਾ ਹੈ, ਸੀਜ਼ ਫਾਇਰ ਰਹਿੰਦੀ ਹੈ ਤੇ ਠੀਕ ਹੈ, ਨਹੀਂ ਤਾਂ ਸਾਡਾ ਆਪਰੇਸ਼ਨ ਕਾਇਮ ਰਹੇਗਾ ਔਰ ਸਾਡੀਆਂ ਫੌਜਾਂ ਨੇ ਜਿਹੜੀਆਂ ਉਹ ਉਸੇ ਤਰ੍ਹਾਂ ਚੁਸਤ ਦਰੁਸਤ ਤੇ ਤੈਨਾਤ ਰਹਿਣਗੀਆਂ ਕਿਸੇ ਵੀ ਸਥਿਤੀ ਦੇ ਮੁਕਾਬਲੇ ਦੇ ਲਈ। ਪਰ ਉਹਨਾਂ ਨੇ ਡੋਨਲਡ ਟਰੰਪ ਦਾ ਜ਼ਿਕਰ ਨਹੀਂ ਕੀਤਾ। ਇਸ ਗੱਲ ਦੇ ਉੱਤੇ ਵੀ ਕਾਫੀ ਜ਼ਿਆਦਾ ਸਾਡੀਆਂ ਵਿਰੋਧੀ ਧਿਰਾਂ ਸਵਾਲ ਚੱਕ ਰਹੀਆਂ ਨੇ ਔਰ ਜਿਵੇਂ ਤੁਸੀਂ ਸਵਾਲ ਵੀ ਕੀਤਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਡੋਨਲਡ ਟਰੰਪ ਦੀ ਦੋਸਤੀ ਜਾਂ ਉਹਨਾਂ ਦਾ ਰਿਸ਼ਤਾ ਕਿੱਥੇ ਖੜਾ ਹੈ। ਦੇਖੋ, ਦੋਵੇਂ ਲੀਡਰ ਬਹੁਤ ਸਿਆਣੇ ਨੇ। ਹੁਣੇ-ਹੁਣੇ ਨਰਿੰਦਰ ਮੋਦੀ ਪਿਛਲੇ ਸਾਲ ਹੀ ਪ੍ਰਧਾਨ ਮੰਤਰੀ ਬਣੇ ਨੇ ਔਰ ਨਰਿੰਦਰ ਮੋਦੀ ਦਾ ਕਾਰਜਕਾਲ ਹਜੇ 4 ਸਾਲ ਤੋਂ ਵੀ ਵੱਧ ਦਾ ਪਿਆ। ਇਸੇ ਤਰ੍ਹਾਂ ਡੋਨਲਡ ਟਰੰਪ, ਉਹ ਵੀ ਹੁਣੇ-ਹੁਣੇ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਹੀ ਉਹਨਾਂ ਨੇ ਰਾਸ਼ਟਰਪਤੀ ਦੀ ਚੋਣ ਜਿੱਤ ਕੇ ਅਹੁਦਾ ਸੰਭਾਲਿਆ ਤੇ ਉਹਨਾਂ ਦਾ ਕਾਰਜਕਾਲ ਵੀ ਲਗਭਗ 3.75 ਸਾਲ ਦਾ ਪਿਆ। ਇਸ ਵਕਤ ਦੋਵੇਂ ਦੇਸ਼ਾਂ ਦੇ ਇਹ ਜਿਹੜੇ ਮੁਖੀ ਨੇ, ਉਧਰ ਰਾਸ਼ਟਰਪਤੀ ਔਰ ਇੱਧਰ ਪ੍ਰਧਾਨ ਮੰਤਰੀ, ਕਿਤੇ ਨਾ ਕਿਤੇ ਦੋਵੇਂ ਆਪਣੇ ਰਿਸ਼ਤੇ ਨੂੰ, ਜਿਹੜਾ ਦੋਸਤੀ ਦਾ ਰਿਸ਼ਤਾ ਸੀ, ਉਹਦੇ ਖੁੱਲੇ ਪ੍ਰਗਟਾਵੇ ਤੋਂ ਬਚਦੇ ਹੋਏ ਇਹ ਸਿਆਸੀ ਫੈਸਲੇ ਕਰ ਰਹੇ ਨੇ। ਦੇਖੋ, ਬਤੌਰ ਪ੍ਰਧਾਨ ਮੰਤਰੀ ਔਰ ਬਤੌਰ ਰਾਸ਼ਟਰਪਤੀ ਡੋਨਲਡ ਟਰੰਪ ਔਰ ਨਰਿੰਦਰ ਮੋਦੀ ਆਪਸ ਦੇ ਵਿੱਚ ਗੱਲਬਾਤ ਨਿਸ਼ਚਿਤ ਤੌਰ ਤੇ ਹੁੰਦੀ ਹੋਣੀ ਹੈ। ਔਰ ਡੋਨਲਡ ਟਰੰਪ ਨੇ ਇਹ ਕਿਹਾ ਸੀ ਪਹਿਲਾਂ ਕਿ ਮੇਰੇ ਦਫ਼ਤਰ ਨੇ, ਅਸੀਂ ਸਭ ਨੇ ਭਾਰਤ ਨਾਲ ਵੀ ਪਾਕਿਸਤਾਨ ਦੇ ਨਾਲ ਵੀ ਰਾਬਤਾ ਬਣਾ ਕੇ ਰੱਖਿਆ ਸੀ, ਜਿਸ ਤੋਂ ਬਾਅਦ ਅਸੀਂ ਇਸ ਫੈਸਲੇ ਤੇ ਪਹੁੰਚੇ ਹਾਂ। ਪਰ ਨਰਿੰਦਰ ਮੋਦੀ ਇਸ ਤਰੀਕੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪਾਕਿਸਤਾਨ ਨੇ ਅੰਤਰਰਾਸ਼ਟਰੀ ਪੱਧਰ ਤੇ ਦੂਸਰੇ ਮੁਲਕਾਂ ਦੇ ਅੱਗੇ ਗੁਹਾਰ ਲਗਾਈ, ਉਹਨਾਂ ਨੂੰ ਮਦਦ ਦੇ ਲਈ ਕਿਹਾ। ਇੱਕ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਮੂੰਹੋਂ ਇਹ ਬਿਲਕੁਲ ਨਹੀਂ ਕਿਹਾ ਕਿ ਨਰਿੰਦਰ ਮੋਦੀ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ ਜਾਂ ਨਰਿੰਦਰ ਮੋਦੀ ਨੇ ਡੋਨਲਡ ਟਰੰਪ ਦੀ ਉਹਨਾਂ ਨਾਲ ਗੱਲਬਾਤ ਹੋਈ ਹੈ ਜਾਂ ਡੋਨਲਡ ਟਰੰਪ ਨੂੰ ਉਹਨਾਂ ਨੇ ਸਹਿਮਤੀ ਦਿੱਤੀ ਹੈ। ਪਰ ਜਿਹੜੀਆਂ ਜਿਹੜੀਆਂ ਗੱਲਾਂ ਡੋਨਲਡ ਟਰੰਪ ਨੇ ਕੀਤੀਆਂ, ਨਰਿੰਦਰ ਮੋਦੀ ਨੇ ਇੱਕ ਵੱਖਰਾ ਸਟੈਂਡ ਵੀ ਲਿਆ। ਡੋਨਲਡ ਟਰੰਪ ਕਹਿ ਰਹੇ ਸੀ ਕਿ ਮੈਂ ਕਸ਼ਮੀਰ ਦਾ ਮਸਲਾ ਹੱਲ ਕਰਾਉਣਾ ਚਾਹੁੰਦਾ। ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਕਿ ਕਸ਼ਮੀਰ ਦੇ ਮਸਲੇ ਤੇ ਅੱਤਵਾਦ ਔਰ ਟਾਕ, ਅੱਤਵਾਦ ਔਰ ਗੱਲਬਾਤ ਇਕੱਠੇ ਨਹੀਂ ਹੋ ਸਕਦੇ। ਉਹ ਕਹਿੰਦੇ ਅਗਰ ਗੱਲਬਾਤ ਹੁੰਦੀ ਵੀ ਹੈ ਤੇ ਫੇਰ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੀ ਹੋਏਗੀ। 1994 ਦੇ ਵਿੱਚ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇੱਕ ਮਤਾ ਪਾਸ ਹੋਇਆ ਸੀ, ਜਦੋਂ ਸਰਕਾਰ ਕਾਂਗਰਸ ਦੀ ਸੀ, ਕਿ ਅਸੀਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਵਾਪਸ ਲੈਣਾ ਹੈ। ਹੁਣ ਵਿਰੋਧੀ ਪਾਰਟੀਆਂ ਨਰਿੰਦਰ ਮੋਦੀ ਨੂੰ ਕਹਿ ਰਹੀਆਂ ਨੇ ਕਿ ਦੁਬਾਰਾ ਸੈਸ਼ਨ ਬੁਲਾਓ, ਆਪਰੇਸ਼ਨ ਸਿੰਦੂਰ ਉੱਥੇ ਡਿਸਕਸ ਕਰੋ, ਡੋਨਲਡ ਟਰੰਪ ਨੇ ਕਿਵੇਂ ਸੀਜ਼ਫਾਇਰ ਐਲਾਨ ਕੀਤਾ ਉਹ ਡਿਸਕਸ ਕਰੋ, ਔਰ ਤੁਸੀਂ ਇਹ ਵੀ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਆ ਕੇ ਤੁਸੀਂ ਦੱਸੋ ਕਿ ਪਾਕਿਸਤਾਨ ਦੇ ਨਾਲ ਸੀਜ਼ਫਾਇਰ ਦਾ ਫੈਸਲਾ ਕਿਵੇਂ ਹੋਇਆ, ਇਹਦੇ ਪਿੱਛੇ ਤੱਥ ਕੀ ਨੇ। ਹੁਣ ਅੱਜ ਦੀਆਂ ਅਗਰ ਅਸੀਂ ਸਥਿਤੀਆਂ ਦੇਖੀਏ ਤੇ ਪ੍ਰਧਾਨ ਮੰਤਰੀ ਨੇ ਇਹ ਵੀ ਕਹਿ ਦਿੱਤਾ ਕਿ ਉਹ ਅਗਰ ਗੱਲਬਾਤ ਕਰਨਗੇ ਕਿਸੇ ਥਾਂ ਤੇ, ਤੇ ਉਹ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੀ ਹੋਏਗੀ, ਉਸ ਕਸ਼ਮੀਰ ਦੀ ਹੋਏਗੀ ਜਿਹੜਾ ਭਾਰਤ ਦਾ ਹਿੱਸਾ ਹੈ ਤੇ 1948 ਦੇ ਵਿੱਚ ਪਾਕਿਸਤਾਨ ਨੇ ਉੱਥੇ ਕਬਜ਼ਾ ਕੀਤਾ। ਇਹ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇਸ਼ਾਰਿਆਂ ਇਸ਼ਾਰਿਆਂ 'ਚ ਮਤਲਬ ਸਮਝਾਤਾ। ਉਹਨਾਂ ਨੇ ਇਹ ਵੀ ਸਮਝਾਤਾ ਕਿ ਅੱਤਵਾਦ ਤੇ ਗੱਲਬਾਤ ਇਕੱਠੀ ਨਹੀਂ ਹੋਏਗੀ। ਸੋ ਇੱਕ ਤਰੀਕੇ ਨਾਲ ਉਹਨਾਂ ਨੇ ਡੋਨਲਡ ਟਰੰਪ ਦਾ ਜ਼ਿਕਰ ਨਹੀਂ ਕੀਤਾ ਔਰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਡੋਨਲਡ ਟਰੰਪ ਬਤੌਰ ਰਾਸ਼ਟਰਪਤੀ ਜਿਹੜੀ ਗੱਲ ਕਰ ਰਹੇ ਨੇ ਉਹ ਉਹਨਾਂ ਦਾ ਅਧਿਕਾਰ ਖੇਤਰ ਹੈ ਔਰ ਮੈਂ ਪ੍ਰਧਾਨ ਮੰਤਰੀ ਦੇ ਤੌਰ ਤੇ ਜਿਹੜੀ ਗੱਲ ਕਰ ਰਿਹਾ ਉਹ ਮੇਰਾ ਅਧਿਕਾਰ ਖੇਤਰ ਹੈ। ਪਰ ਡੋਨਲਡ ਟਰੰਪ ਅਗਰ ਪਾਰਲੀਮੈਂਟ ਦਾ ਸੈਸ਼ਨ ਆਉਂਦਾ ਹੈ ਤੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਡੋਨਲਡ ਟਰੰਪ ਤੇ ਇਸ ਵਾਰ ਚੰਗੀ ਬਹਿਸ ਹੋਏਗੀ, ਚੰਗਾ ਰੌਲਾ ਰੱਪਾ ਪਏਗਾ। ਔਰ ਇਸ ਤੋਂ ਪਹਿਲਾਂ ਕਈ ਵਾਰੀ ਅਮਰੀਕਾ ਦੇ ਜਾਂ ਦੂਸਰੇ ਮੁਲਕਾਂ ਦੇ ਰਾਸ਼ਟਰਪਤੀ ਦੇ ਮੁੱਦਿਆਂ ਤੇ ਸਵਾਲ ਆਉਂਦੇ ਰਹੇ ਨੇ, ਉਹਨਾਂ ਦਾ ਜ਼ਿਕਰ ਆਉਂਦਾ ਰਿਹਾ, ਉਹਨਾਂ ਦੀ ਚਰਚਾ ਆਉਂਦੀ ਰਹੀ ਹੈ, ਪਰ ਭਾਰਤ ਅਤੇ ਪਾਕਿਸਤਾਨ ਦੇ ਸਬੰਧਾਂ ਦੇ ਵਿੱਚ ਜਦੋਂ ਕਸ਼ਮੀਰ ਦੀ ਗੱਲ ਆਉਂਦੀ ਹੈ ਤੇ ਕਦੇ ਵੀ ਕੋਈ ਤੀਸਰੇ ਮੁਲਕ ਦਾ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਦਾ ਦਖਲ ਕਦੀ ਪ੍ਰਵਾਨ ਨਹੀਂ ਹੋਇਆ। ਪਰ ਕੀ ਨਰਿੰਦਰ ਮੋਦੀ ਇਸ ਦਖਲ ਨੂੰ ਪ੍ਰਵਾਨ ਕਰ ਗਏ ਨੇ, ਕਰ ਲੈਣਗੇ ਜਾਂ ਨਕਾਰ ਦੇਣਗੇ, ਇਹਦਾ ਇੰਤਜ਼ਾਰ ਹਜੇ ਕਰਨਾ ਬਾਕੀ ਹੈ। ਔਰ ਅਗਰ ਇਹ ਗੱਲ ਪਾਰਲੀਮੈਂਟ ਤੱਕ ਪਹੁੰਚਦੀ ਹੈ ਤੇ ਪਾਰਲੀਮੈਂਟ ਦੇ ਵਿੱਚ ਬਹੁਤ ਤਸਵੀਰ ਚੰਗੀ ਤਰ੍ਹਾਂ ਨਾਲ ਸਾਫ਼ ਹੋਏਗੀ।
ਡੱਲਾ ਜੀ, ਜੇ punjab ਦੀਆਂ ਖਬਰਾਂ ਦੀ ਗੱਲ ਕਰ ਲਈਏ ਤਾਂ 5 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਪ੍ਰਕਿਰਿਆ ਉਸੇ ਗਤੀ ਦੇ ਨਾਲ ਚੱਲ ਰਹੀ ਹੈ। ਯੁੱਧ ਵਰਗੇ ਹਾਲਾਤਾਂ ਦੇ ਵਿੱਚ ਵੀ 5 ਮੈਂਬਰੀ ਕਮੇਟੀ ਨੇ ਜੋ ਹੈ ਉਸਦੇ ਜਿਹੜੇ ਵਲੰਟੀਅਰ ਨੇ ਤੇ ਉਹਨਾਂ ਦੇ ਜਿਹੜੇ ਵਰਕਰ ਨੇ, ਉਹ ਲੋਕਾਂ ਦੀ ਮਦਦ ਕਰ ਰਹੇ ਨੇ। ਸੋ ਹੁਣ 5 ਮੈਂਬਰੀ ਕਮੇਟੀ ਨੇ ਇੱਕ ਹੋਰ ਵੱਡਾ ਫੈਸਲਾ ਕੀਤਾ ਹੈ, NRIs ਨੂੰ ਲੈ ਕੇ ਇੱਕ ਵੱਡਾ ਫੈਸਲਾ ਕੀਤਾ ਹੈ। ਇਸ ਦੇ ਉੱਪਰ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ।
ਦੇਖੋ, ਪੰਜ ਮੈਂਬਰੀ ਕਮੇਟੀ ਦੀ ਲਹਿਰ ਹੈ ਜਿਹੜੀ, ਭਰਤੀ ਦੀ ਲਹਿਰ ਹੈ, ਉਹ ਉਸੇ ਤਰ੍ਹਾਂ ਬਰਕਰਾਰ ਹੈ। ਇਹਨਾਂ ਖਰਾਬ ਹਾਲਾਤਾਂ ਦੇ ਵਿੱਚ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਦੀ ਸਥਿਤੀ ਬਣੀ ਰਹੀ, ਪੰਜ ਮੈਂਬਰੀ ਕਮੇਟੀ ਦੇ ਵਰਕਰ, ਵਲੰਟੀਅਰ ਔਰ akali ਵਰਕਰ ਲਗਾਤਾਰ ਲੋਕਾਂ ਦੀ ਮਦਦ ਦੇ ਲਈ ਡਟੇ ਰਹੇ। ਪਰ ਇੱਕ ਬੜੀ ਦਿਲਚਸਪ ਗੱਲ ਹੈ, ਪੰਜ ਮੈਂਬਰੀ ਕਮੇਟੀ ਦੀ ਭਰਤੀ ਉਸੇ ਤਰ੍ਹਾਂ ਜਾਰੀ ਹੈ। ਪਿਛਲੇ 4-5 ਦਿਨਾਂ ਤੋਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਇਕੱਠ ਹੋ ਰਹੇ ਨੇ ਔਰ 17 ਮਈ ਨੂੰ ਮੋਗਾ ਦੇ ਵਿੱਚ ਬਹੁਤ ਵੱਡਾ ਇਕੱਠ ਭਰਤੀ ਦਾ ਹੋਣ ਜਾ ਰਿਹਾ ਹੈ। ਹਾਲਾਂਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ 10 ਤਰੀਕ ਨੂੰ, ਲੰਘੀ 10 ਤਰੀਕ ਨੂੰ ਜਿਹੜਾ ਇੱਕ ਵੱਡਾ ਰੋਸ ਸੀ, ਉਹ ਹੁਣ 24 ਮਈ ਨੂੰ ਹੈ। 24 ਮਈ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਤਿਆਰੀਆਂ ਹੋ ਰਹੀਆਂ ਨੇ। ਮੋਗੇ ਦੇ ਵਿੱਚ ਵੱਡੀ ਭਰਤੀ ਮੀਟਿੰਗ ਦੇ ਲਈ ਤਿਆਰੀਆਂ ਚੱਲ ਰਹੀਆਂ ਨੇ। ਮਨਪ੍ਰੀਤ ਇਆਲੀ ਜਾਇਜ਼ਾ ਲੈਣ ਦੇ ਲਈ ਗਏ। ਔਰ ਇੱਕ ਵਾਰੀ ਮੈਂ ਤਸਵੀਰਾਂ ਫੇਰ ਵਿਖਾ ਦਾਂ, ਇਹ ਕਈ ਜਗ੍ਹਾ ਦੀਆਂ ਤਸਵੀਰਾਂ ਨੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀਆਂ। ਇਹ ਪਿੰਡ-ਪਿੰਡ ਦੀ ਕਹਾਣੀ ਬਣ ਗਈ ਹੈ। ਪਿੰਡ-ਪਿੰਡ, ਸ਼ਹਿਰ-ਸ਼ਹਿਰ ਇਸ ਰੂਪ 'ਚ ਭਰਤੀ ਹੋ ਰਹੀ ਹੈ ਔਰ ਮਨਪ੍ਰੀਤ ਇਆਲੀ ਕਿਤੇ ਜਾ ਰਹੇ ਨੇ, ਕਿਤੇ ਸੰਤਾ ਸਿੰਘ ਉਮੈਦਪੁਰ ਜਾ ਰਹੇ ਨੇ ਔਰ ਕਿਤੇ ਇਕਬਾਲ ਸਿੰਘ ਝੁੰਦਾ ਜਾ ਰਹੇ ਨੇ। ਔਰ ਗੁਰਪ੍ਰਤਾਪ ਸਿੰਘ ਵਡਾਲਾ ਪਹਿਲਾਂ ਯੂਕੇ ਗਏ ਹੋਏ ਸੀ, ਅੱਜ ਕੱਲ੍ਹ ਉਹ ਕੈਨੇਡਾ ਦੀ ਧਰਤੀ ਦੇ ਵਿੱਚ ਭਰਤੀ ਨੂੰ ਅੱਗੇ ਵਧਾ ਰਹੇ ਨੇ। ਸੋ ਤਸਵੀਰਾਂ ਗੁਰਪ੍ਰਤਾਪ ਵਡਾਲਾ ਦੀਆਂ ਵੀ ਤੁਸੀਂ ਵੇਖ ਸਕਦੇ ਹੋ। ਔਰ ਇੱਕ ਬਹੁਤ ਵੱਡੀ ਖੁਸ਼ਖਬਰੀ ਪੰਜ ਮੈਂਬਰੀ ਕਮੇਟੀ ਵੱਲੋਂ ਐਲਾਨੀ ਜਾ ਰਹੀ ਹੈ, ਇੱਕ ਅੱਧੇ ਦਿਨ ਦੇ ਵਿੱਚ ਮੈਨੂੰ ਲੱਗਦਾ ਇਹ ਗੱਲ ਬਾਹਰ ਆ ਜਾਏਗੀ। ਪੰਜ ਮੈਂਬਰੀ ਕਮੇਟੀ ਆਨਲਾਈਨ ਭਰਤੀ ਸ਼ੁਰੂ ਕਰਨ ਵਾਲੀ ਹੈ NRIs ਦੇ ਲਈ। ਸੋ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਅਗਰ ਕੋਈ ਪੰਜਾਬੀ ਬੈਠਾ ਹੈ ਤੇ ਉਹ ਆਨਲਾਈਨ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ akali dal ਦਾ ਮੈਂਬਰ ਬਣ ਸਕਦਾ ਹੈ। ਸੋ ਅਗਲੇ ਕੁਝ ਦਿਨਾਂ ਦੇ ਵਿੱਚ ਇਹ ਪੂਰੀ ਸਥਿਤੀ ਸਾਫ਼ ਹੋ ਜਾਣੀ ਹੈ ਔਰ ਜਿਹੜਾ ਆਨਲਾਈਨ ਵੈਬਸਾਈਟ ਹੈ ਉਹਦੇ ਜ਼ਰੀਏ NRI ਨੇ ਜਿਹੜੇ ਉਹ ਭਰਤੀ ਦਾ ਹਿੱਸਾ ਬਣ ਸਕਦੇ ਨੇ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ 5 ਮੈਂਬਰੀ ਕਮੇਟੀ ਦੀ ਭਰਤੀ ਉਸੇ ਤਰ੍ਹਾਂ ਉਤਸ਼ਾਹ ਦੇ ਵਿੱਚ ਹੈ ਔਰ ਭਰਤੀ ਵਾਪਸ ਬੜੀ ਤੇਜ਼ੀ ਦੇ ਨਾਲ ਆ ਰਹੀ ਹੈ। ਮੰਨਿਆ ਇਹ ਜਾ ਰਿਹਾ ਹੈ ਕਿ 30 ਲੱਖ ਦੇ ਕਰੀਬ ਭਰਤੀ ਹੁਣ ਤੱਕ ਜਾ ਚੁੱਕੀ ਹੈ ਔਰ ਬਹੁਤ ਵੱਡੀ ਗਿਣਤੀ 'ਚ ਭਰਤੀ ਵਾਪਸ ਆ ਰਹੀ ਹੈ ਔਰ ਭਰਤੀ ਸਾਰਵਜਨਿਕ ਕੀਤੀ ਜਾ ਸਕਦੀ ਹੈ 18 ਜੂਨ ਤੋਂ ਲੈ ਕੇ 30 ਜੂਨ ਦੇ ਵਿੱਚ ਵਿੱਚ। ਇਹ ਸਾਰੀ ਭਰਤੀ ਲਗਭਗ ਇਹ ਆਨਲਾਈਨ ਉਪਲਬਧ ਹੋਏਗੀ ਔਰ ਉਸ ਤੋਂ ਬਾਅਦ ਡੈਲੀਗੇਟ ਇਜਲਾਸ ਹੋਏਗਾ। ਉਸ ਤੋਂ ਬਾਅਦ ਜ਼ਿਲ੍ਹੇ ਦੇ ਔਰ ਸਟੇਟ ਦੇ ਡੈਲੀਗੇਟ ਚੁਣੇ ਜਾਣੇ ਨੇ ਔਰ ਫਿਰ ਡੈਲੀਗੇਟ ਇਜਲਾਸ। ਸੋ ਮੈਨੂੰ ਲੱਗਦਾ ਜੁਲਾਈ ਦਾ ਜਿਹੜਾ ਮਹੀਨਾ ਹੈ, ਉਹ ਡੈਲੀਗੇਟ ਇਜਲਾਸ ਚੁਣੇ ਜਾਣ ਦਾ ਹੋਏਗਾ ਔਰ ਅਗਸਤ ਦੇ ਵਿੱਚ ਪੰਜ ਮੈਂਬਰੀ ਕਮੇਟੀ ਪ੍ਰਧਾਨਗੀ ਦੀ ਚੋਣ ਵਾਲੇ ਪਾਸੇ ਅੱਗੇ ਵਧ ਸਕਦੀ ਹੈ। ਸੋ ਬੜਾ ਦਿਲਚਸਪ ਰਹੇਗਾ ਪੰਜਾਬ ਦੀ ਸਿਆਸਤ ਨੂੰ ਵੇਖਣਾ ਆਉਣ ਵਾਲੇ ਸਮੇਂ ਦੇ ਵਿੱਚ। ਔਰ ਫਿਲਹਾਲ ਪੰਜ ਮੈਂਬਰੀ ਕਮੇਟੀ ਦੀ ਭਰਤੀ ਨਾਲ ਜੁੜੇ ਸਾਰੇ ਅਪਡੇਟ ਅਸੀਂ ਆਪਣੇ ਵੱਖ-ਵੱਖ ਬੁਲੇਟਿਨਾਂ ਦੇ ਵਿੱਚ ਜ਼ਰੂਰ ਸਾਂਝੇ ਕਰਦੇ ਰਵਾਂਗੇ।
ਡੱਲਾ ਜੀ, ਅਖੀਰ ਦੇ ਵਿੱਚ ਆਪਾਂ ਗੱਲ ਕਰੀਏ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜਾਂ ਫਿਰ ਪੰਜਾਬ ਦੇ ਕਿਸੇ ਹੋਰ ਮਸਲੇ ਦੇ ਉੱਪਰ ਵੀ ਕੋਈ ਵੱਡੀ ਜਾਣਕਾਰੀ ਆ ਰਹੀ ਹੋਵੇ ਤਾਂ ਜ਼ਰੂਰ ਤੁਸੀਂ ਆਪਣਾ ਐਨਾਲਿਸਿਸ ਤੇ ਪੂਰੇ ਤਾਜ਼ਾ ਅਪਡੇਟ ਜਿਹੜੇ ਆ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੇ ਕਰਨਾ।
ਦੇਖੋ, ਪੰਜਾਬ ਦੇ ਵਿੱਚ ਪਾਣੀਆਂ ਦਾ ਰੌਲਾ ਵਧਿਆ ਹੋਇਆ ਹੈ ਔਰ ਪੰਜਾਬ ਦੇ ਮੁੱਖ ਮੰਤਰੀ bhagwant mann ਡਟ ਕੇ ਭਾਰਤੀ ਜਨਤਾ ਪਾਰਟੀ ਤੇ ਧੱਕੇ ਦੇ ਇਲਜ਼ਾਮਾਂ ਤੋਂ ਬਾਅਦ ਲੜਾਈ ਲੜ ਰਹੇ ਨੇ। ਸੋ ਲਗਾਤਾਰ ਇਹ ਕੋਸ਼ਿਸ਼ ਹੈ ਕਿ ਨੰਗਲ ਡੈਮ ਤੋਂ 4500 ਕਿਊਸਿਕ ਹੋਰ ਪਾਣੀ ਹਰਿਆਣੇ ਨੂੰ ਦਿੱਤਾ ਜਾਵੇ। ਹਾਲਾਂਕਿ 4000 ਕਿਊਸਿਕ ਪਾਣੀ ਮਦਦ ਦੇ ਤੌਰ ਤੇ ਪੰਜਾਬ ਦੇ ਕੋਟੇ ਚੋਂ ਹਰਿਆਣੇ ਨੂੰ ਜ਼ਰੂਰ ਜਾ ਰਿਹਾ, ਪਰ ਉਹਨਾਂ ਦੀ ਮੰਗ 8500 ਕਿਊਸਿਕ ਦੀ ਸੀ। ਮੁੱਖ ਮੰਤਰੀ ਹਾਈ ਕੋਰਟ ਵੀ ਗਏ, ਹੁਣ ਸੁਪਰੀਮ ਕੋਰਟ ਦੇ ਵਿੱਚ ਵੀ ਕਿਸੇ ਵੇਲੇ ਪਹੁੰਚ ਹੋ ਸਕਦੀ ਹੈ। ਹੋ ਸਕਦਾ ਕੱਲ ਸ਼ਾਮ ਨੂੰ ਸੁਪਰੀਮ ਕੋਰਟ ਨੂੰ ਲੈ ਕੇ ਪੰਜਾਬ ਦੀ ਸਰਕਾਰ ਨੇ ਪਹੁੰਚ ਕੀਤੀ ਹੋਵੇ। ਹਜੇ ਤੱਕ ਕੋਈ ਅਪਡੇਟ ਮੇਰੇ ਕੋਲੇ ਉਸ ਮਾਮਲੇ ਦੇ ਵਿੱਚ ਨਹੀਂ ਆਇਆ, ਪਰ ਹਾਂ, ਲਗਾਤਾਰ ਪਿਛਲੇ 1-2 ਦਿਨ bhagwant mann Nangal dam ਤੇ ਜਾਂਦੇ ਰਹੇ। ਉੱਥੇ ਬਹੁਤ ਵੱਡੀ ਗਿਣਤੀ 'ਚ ਆਮ ਲੋਕ ਵੀ ਗਏ, ਉਹਨਾਂ ਨੇ ਵੀ ਹਰਿਆਣੇ ਨੂੰ ਪਾਣੀ ਦੇਣ ਦਾ ਵਿਰੋਧ ਕੀਤਾ। ਹੁਣ ਸਵਾਲ ਇਹ ਹੈ, ਪ੍ਰਧਾਨ bhagwant mann ਨੇ ਇੱਕ ਵੱਡਾ ਸਵਾਲ ਖੜਾ ਕੀਤਾ। ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਪਾਣੀਆਂ ਦੇ ਰਾਖੇ ਕਿੱਥੇ ਗਏ? ਕੈਪਟਨ ਅਮਰਿੰਦਰ ਵੀ ਹੁਣ ਨਜ਼ਰ ਨਹੀਂ ਆ ਰਹੇ, ਸੀਨ ਦੇ ਵਿੱਚੋਂ ਗਾਇਬ ਨੇ, ਔਰ ਨਾ ਹੀ ਕਿਸਾਨ ਜਥੇਬੰਦੀਆਂ। ਆਮ ਤੌਰ ਤੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਪਾਣੀ ਨੂੰ ਲੈ ਕੇ, ਪੰਜਾਬ ਦੀਆਂ ਦੂਸਰੀਆਂ ਹੱਕੀ ਮੰਗਾਂ ਨੂੰ ਲੈ ਕੇ ਵੱਡੇ ਅੰਦੋਲਨ ਚਲਾਉਂਦੀਆਂ ਰਹੀਆਂ ਨੇ। ਮੈਂ ਵੀ ਹਰਿਆਣੇ ਨੂੰ ਪਾਣੀ ਦੇਣ ਦਾ ਵਿਰੋਧੀ ਨਹੀਂ ਹਾਂ, ਪਰ ਅਗਰ haryana ਆਪਣੇ ਹੱਕ ਦਾ ਪਾਣੀ ਵਰਤ ਚੁੱਕਿਆ ਤੇ ਹਰਿਆਣੇ ਨੂੰ ਵੀ ਇਹ ਸਥਿਤੀ Punjab ਦੇ ਲੋਕਾਂ ਅੱਗੇ ਸਪਸ਼ਟ ਕਰਨੀ ਚਾਹੀਦੀ ਹੈ। 4000 ਕਿਊਸਿਕ ਪਾਣੀ ਉਹਨਾਂ ਦੀ ਪਹਿਲੀ ਮੰਗ ਮੁਤਾਬਕ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ ਔਰ ਹੁਣ Punjab ਦੇ ਵਿੱਚ ਸਾਨੂੰ ਕਾਟਨ ਦੇ ਲਈ ਵੀ ਪਾਣੀ ਚਾਹੀਦਾ ਹੈ, ਝੋਨੇ ਦੀ ਪਨੀਰੀ ਵੀ ਲੱਗਣੀ ਹੈ, 1 ਜੂਨ ਤੋਂ ਝੋਨਾ ਵੀ ਲੱਗਣਾ ਹੈ ਔਰ ਝੋਨੇ ਦੀ ਪਨੀਰੀ ਲੱਗਣੀ ਹੈ। ਸੋ Punjab ਨੇ 91% ਪਾਣੀ ਵਰਤਿਆ ਤੇ ਸਾਡਾ 9% ਪਾਣੀ ਬਕਾਇਆ ਹੈ ਤੇ ਇਸ 9% ਪਾਣੀ ਦੇ ਵਿੱਚੋਂ ਵੀ ਅਗਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਪਾਣੀ ਹਰਿਆਣੇ ਨੂੰ ਦੇਵੇਗਾ ਤੇ Punjab ਨੂੰ ਕਿਤੇ ਨਾ ਕਿਤੇ ਪਾਣੀ ਦੇ ਸੰਕਟ ਨਾਲ ਸਾਹਮਣਾ ਕਰਨਾ ਪੈ ਸਕਦਾ ਹੈ। ਭਾਵੇਂ ਇਹ ਤਰਕ ਨੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਔਰ ਬੀਜੇਪੀ ਦੇ ਵੀ ਔਰ ਹਰਿਆਣੇ ਦੇ ਲੀਡਰਾਂ ਦੇ ਵੀ ਕਿ ਭਾਖੜੇ ਚੋਂ ਹੁਣ ਪਾਣੀ ਦੇ ਦਿਓ, ਪਾਕਿਸਤਾਨ ਨੂੰ ਵੀ ਤਾਂ ਜਾ ਰਿਹਾ, ਹਜੇ ਪਾਕਿਸਤਾਨ ਨੂੰ ਕੋਈ ਪਾਣੀ ਫਾਲਤੂ ਨਹੀਂ ਜਾ ਰਿਹਾ। ਜਦੋਂ ਹੜ੍ਹ ਆਉਣਗੇ, ਮੀਂਹ ਪਊਗਾ, ਡੈਮਾਂ ਚੋਂ ਪਾਣੀ ਛੱਡਿਆ ਜਾਊਗਾ, ਫੇਰ ਹਰੀਕੇ ਪਤਨ ਚੋਂ ਪਾਣੀ ਨੇ ਅੱਗੇ ਵਗਣਾ। ਹਜੇ ਭਾਖੜਾ ਵੀ 14-15 ਫੁੱਟ ਨੀਵਾਂ, ਜਿਵੇਂ ਮੁੱਖ ਮੰਤਰੀ ਨੇ 2-3 ਦਿਨ ਪਹਿਲਾਂ ਵੀ ਦੱਸਿਆ। ਸੋ ਕਿਸਾਨਾਂ ਦੇ ਅੱਗੇ ਵੱਡਾ ਸਵਾਲ ਜਿਹੜਾ ਖੜਾ ਕੀਤਾ ਹੈ bhagwant mann ਨੇ ਕਿ ਹੁਣ ਕਿਸਾਨ ਕਿੱਥੇ ਨੇ, ਜਦੋਂ Punjab ਦਾ ਪਾਣੀ ਜ਼ਬਰਦਸਤੀ ਹਰਿਆਣੇ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ bhagwant mann ਕਿਸਾਨਾਂ ਤੇ ਸਵਾਲ ਖੜੇ ਕਰ ਰਹੇ ਨੇ। ਹਾਲਾਂਕਿ ਅੱਜ ਕਈ ਕਿਸਾਨ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਹੈ ਕਿ 14 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੂਬੇ 'ਚ ਅਮਨ ਮਾਰਚ ਕੱਢਿਆ ਜਾਏਗਾ ਜੰਗ ਦੇ ਖਿਲਾਫ, ਪਰ ਪਾਣੀਆਂ ਦੇ ਮਸਲੇ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਕੋਈ ਫੈਸਲਾ ਲਿਆ ਹੋਵੇ, ਪ੍ਰੈਸ ਕਾਨਫਰੰਸ ਕੀਤੀ ਹੋਵੇ, ਅਜਿਹੀ ਕੋਈ ਗੱਲ ਨਹੀਂ ਹੈ। ਔਰ ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਔਰ ਮੁੱਖ ਮੰਤਰੀ ਦੇ ਵਿੱਚ ਜਿਹੜੇ ਪਿਛਲੇ ਸਮੇਂ 'ਚ ਮਤਭੇਦ ਬਣੇ, ਉਹ ਵੀ ਭਵਿੱਖ 'ਚ ਇਸ ਤਰ੍ਹਾਂ ਦੀਆਂ ਲੜਾਈਆਂ 'ਚ, ਇਹ ਨੀਤੀਗਤ ਲੜਾਈ ਹੈ, ਇਹ ਕੋਈ ਨਿੱਜੀ ਲੜਾਈ ਨਹੀਂ ਹਰਿਆਣੇ ਨਾਲ, ਇਸ ਤਰ੍ਹਾਂ ਦੀਆਂ ਨੀਤੀਗਤ ਲੜਾਈਆਂ ਦੇ ਵਿੱਚ Punjab ਲਈ ਘਾਟੇ ਵਾਲਾ ਸੌਦਾ ਬਣ ਸਕਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿਸਾਨ ਜਥੇਬੰਦੀਆਂ ਨੂੰ ਵੀ Punjab ਦੇ ਪਾਣੀਆਂ ਦੇ ਮਸਲੇ ਤੇ ਬਹੁਤ ਗੰਭੀਰਤਾ ਵਿਖਾਉਣ ਦੀ ਲੋੜ ਹੈ ਔਰ ਇਹ ਮੰਗ ਲਗਾਤਾਰ ਹੋਣੀ ਚਾਹੀਦੀ ਹੈ ਕੇਂਦਰ ਅੱਗੇ ਕਿ ਕੇਂਦਰ ਦੀ ਨਰਿੰਦਰ ਮੋਦੀ ਦੀ ਸਰਕਾਰ ਕਾਂਗਰਸ ਵੱਲੋਂ ਕੀਤੇ ਗਏ ਪਾਣੀਆਂ ਦੇ ਸਮਝੌਤਿਆਂ ਤੇ ਪੁਨਰ ਵਿਚਾਰ ਕਰੇ ਔਰ ਜਿਵੇਂ ਮੁੱਖ ਮੰਤਰੀ bhagwant mann ਕਹਿ ਰਹੇ ਨੇ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਭੰਗ ਕਰ ਦੇਣਾ ਚਾਹੀਦਾ ਹੈ, ਕੇਂਦਰ ਸਰਕਾਰ ਦੁਬਾਰਾ ਵਿਚਾਰ ਕਰੇ। ਇਹ ਚੁਣੀ ਹੋਈ ਸਰਕਾਰ ਦੀ ਜਿਹੜੀ ਮੰਗ ਹੈ, ਹਰ ਮੰਗ ਨੂੰ ਅੱਖਾਂ ਪਰੋਖੇ ਕਰਕੇ ਪਾਸੇ ਕਰ ਦੇਣਾ ਸਿਹਤਮੰਦ ਨਹੀਂ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਵਿਸਥਾਰ ਦੇ ਵਿੱਚ ਜਾਣਕਾਰੀ ਤੁਸੀਂ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।